ਬਣਾਉਣ ਲੱਗੀ ਹਾਂ, ਜਿਹੜਾ ਕਿ ਬਹੁਤ ਕੰਮ, ਮਤਲਬ ਬਹੁਤ ਚੀਜ਼ਾਂ ਦੇ ਕੰਮ ਆਉਂਦਾ। ਹੁਣ ਜਿੱਥੇ ਜਿੱਥੇ ਤੁਸੀਂ ਮਰਜ਼ੀ ਇਹ ਗੋਲ ਰੁਮਾਲ ਨੂੰ ਆਪਾਂ ਉੱਤੇ ਦੇ ਸਕਦੇ ਹਾਂ, ਕਿਸੇ ਵੀ ਕਵਰ ਦੇ ਉੱਤੇ ਕੋਈ ਫਲਾਵਰ ਪੋਟ ਵਗੈਰਾ ਰੱਖਣਾ ਉਹਦੇ ਹੇਠ ਰੱਖ ਸਕਦੇ ਹਾਂ, ਡਾਈਨਿੰਗ ਟੇਬਲ 'ਤੇ ਰੱਖ ਸਕਦੇ ਹਾਂ। ਆਹ ਦੇਖੋ, ਸਭ ਤੋਂ ਪਹਿਲਾਂ ਜੀ ਆਹ ਪਾਏ ਹੋਏ ਆਪਾਂ 30 ਜੋਟੇ, 30 ਜੋਟੇ ਪਾਉਣੇ ਆ। ਅਲੱਗ-ਅਲੱਗ ਕਲਰ ਦਾ ਬਣਾ ਸਕਦੇ ਹਾਂ, ਦੋ ਰੰਗਾਂ ਦਾ ਵੀ ਬਣਾ ਸਕਦੇ ਹਾਂ, ਜਿਵੇਂ ਵੀ ਤੁਹਾਡੀ ਇੱਛਾ ਉਵੇਂ ਬਣਾ ਸਕਦੇ ਹੋ ਤੁਸੀਂ। ਪਹਿਲਾਂ ਕੁੰਡਾ ਇੱਕ ਸਿੱਧਾ ਬੁਣ ਲੈਣਾ ਜੀ। ਆਹ ਕੰਨੀ ਜਿਹੀ ਬਣ ਜੂਗੀ ਤਾਂ ਆਪਾਂ ਕਰੋਸ਼ੀਆ ਵਗੈਰਾ ਕਰਨਾ ਸੌਖਾ ਹੋ ਜੂਗਾ ਬਾਅਦ 'ਚ। ਇੰਨਾ ਕੁ ਅਸੀਂ ਬੁਣ ਕੇ ਬੁਣ ਲਿਆ ਇੰਨਾ ਕੁ, ਤੇ ਦੁਬਾਰਾ ਹੁਣ ਤੁਹਾਨੂੰ ਦੱਸਣ ਵਾਸਤੇ ਸਟਾਰਟ ਕਰਨ ਲੱਗੀ ਹਾਂ। ਕੀ ਕਰਨਾ ਜੀ, ਜਿਹੜੇ ਸਭ ਤੋਂ ਪਹਿਲਾਂ ਅਖੀਰਲੇ ਕੁੰਡੇ ਦੋ, ਪਹਿਲੀ ਸਿਲਾਈ ਪਾਉਣੀ ਆ ਪੁੱਠੀ ਸਾਰੀ, ਦੋ ਕੁੰਡੇ ਜਿਹੜੇ ਉਹ ਛੱਡ ਦੇਣਾ ਬਿਨਾਂ ਬੁਣੇ, ਇਹਨਾਂ ਨੂੰ ਪੁੱਠੇ ਮੁੜ ਪੈਣਾ। ਹਰੇਕ ਵਾਰੀ ਜਦੋਂ ਆਹ ਵੱਟ ਪਿਆ ਕਰੂਗੀ ਆਹ ਵਾਲੀ ਪੁੱਠੀ ਸਿਲਾਈ, ਤਾਂ ਦੋ ਕੁੰਡੇ ਉਦੋਂ ਪਹਿਲਾਂ ਵਾਲੇ ਛੱਡ ਦਿਆ ਕਰਨੇ। ਜਿਵੇਂ ਹੁਣ ਮੈਂ ਪਾਉਣ ਲੱਗੀ ਹਾਂ, ਸਿਲਾਈ ਸ਼ੁਰੂ ਕਰਨ ਲੱਗੀ ਹਾਂ। ਆਹ ਪੁੱਠੇ ਪੁੱਠਾ ਪਾਉਣਾ ਸਾਰਾ। ਹੁਣ ਜਿੱਥੇ ਜਿੱਥੇ ਆਪਾਂ ਦੋ ਕੁੰਡੇ ਪਿਛਾਂਹ ਮੁੜ ਪੈਂਦੇ, ਉੱਥੇ ਪਹਿਲਾਂ ਮੋਰੀ ਜਿਹੀ ਬਣੀ ਆ ਜਾਂਦੀ ਹੈ। ਹੁਣ ਆਪਣੇ ਕੋਲ ਪਤਾ ਲੱਗ ਗਿਆ ਵੀ ਆਹ ਮੋਰੀ ਬਣੀ ਆ ਗਈ ਹੈ। ਹੁਣ ਆਹ ਦੋ ਕੁੰਡੇ ਛੱਡ ਦੇਣੇ ਆਪਾਂ, ਇਹ ਤਾਂ ਪੁੱਠੇ ਮੁੜ ਪੈਣਾ ਆਪਾਂ ਇਹਨਾਂ ਨੂੰ ਬਿਨਾਂ ਬੁਣੇ। ਹੁਣ ਦੂਜੀ ਸਿਲਾਈ ਆ ਪੁੱਠੀ ਸ਼ੁਰੂ ਕਰ ਲੈਣੀ ਹੈ। ਇਸ ਤਰ੍ਹਾਂ ਜੀ ਆਪਾਂ ਇਹ ਕਰਨੇ ਹੈਗੇ ਆ 15 ਜੋਟੇ, 15 ਜੋਟੇ ਐਂ ਛੱਡਣੇ ਆ। ਦੋ ਬੁਣੇ ਤੋਂ ਬਾਅਦ ਬੁਣਨ ਤੋਂ ਪਹਿਲਾਂ ਪੁੱਠੇ ਮੁੜ ਪੈਣਾ। ਅਗਲੀ ਵਾਰੀ ਇੱਥੋਂ ਪੁੱਠੇ ਮੁੜ ਪਾਂਗੇ, ਫਿਰ ਇੱਥੋਂ ਪੁੱਠੇ ਮੁੜ ਪਾਂਗੇ, ਇੱਥੇ ਇਹ 15 ਜੋਟੇ ਬਣ ਜਾਣ। ਉਸ ਤੋਂ ਬਾਅਦ ਫਿਰ ਇਹ ਸਾਰੇ ਅਖੀਰਲੀ ਸਿਲਾਈ ਇਹ ਸਾਰੇ ਬੁਣਨੇ ਨੇ ਇਸ ਤਰ੍ਹਾਂ। ਜਿਹੜੇ ਛੱਡੇ 15 ਦੇ 15 ਬੁਣ ਕੇ ਫਿਰ ਨਵਾਂ ਧਾਗਾ ਅੱਡ ਦਾ ਸਟਾਰਟ ਕਰਕੇ ਫਿਰ ਉਹੀ ਪ੍ਰਕਿਰਿਆ ਸ਼ੁਰੂ ਹੋ ਜਾਣੀ, ਦੋ ਦੋ ਛੱਡ ਕੇ। ਇਸ ਤਰ੍ਹਾਂ ਆਪਣਾ ਗੋਲ ਰੁਮਾਲ ਬਣੂਗਾ ਜੀ। ਅਖੀਰ 'ਤੇ ਤੁਹਾਨੂੰ ਗੋਲ ਰੁਮਾਲ ਦਿਖਾਵਾਂਗੇ ਕਿਵੇਂ ਬਣਿਆ।